ਨਹੀਂ ਮੱਥੇ ਤੇ ਕੋਈ ਘਬਰਾਹਟ ਨਹੀਂ। ਆ ਕੇ ਕਹਿਣ ਲੱਗੇ, ਮੈਂ ਜ਼ਰੂਰੀ ਗੱਲਾਂ ਕਰਨੀਆਂ, ਮੇਰੇ ਕੋਲ ਸਮਾਂ ਥੋੜਾ, ਮੇਰੀਆਂ ਗੱਲਾਂ ਧਿਆਨ ਨਾਲ ਸੁਣ ਲਓ। ਤੇ ਮੇਰੇ ਮਾਤਾ ਜੀ ਨੂੰ ਕਹਿਣ ਲੱਗੇ, ਤੁਸੀਂ ਕੈਂਪਸ ਚੋਂ ਬਾਹਰ ਚਲੇ ਜਾਓ। ਮੇਰੇ ਦਾਦੀ ਜੀ ਨੂੰ ਕਹਿੰਦੇ, ਇਹਨਾਂ ਨੂੰ ਲੈ ਜਾਓ, ਬੱਚਿਆਂ ਨੂੰ ਵੀ, ਹਰਮੀਤ ਕੌਰ ਨੂੰ ਵੀ, ਕੈਂਪਸ ਚੋਂ ਬਾਹਰ ਚਲੇ ਜਾਓ, ਮਾਹੌਲ ਠੀਕ ਨਹੀਂ ਹੈ। ਤੇ ਮੇਰੇ ਮਾਤਾ ਜੀ ਨੇ ਅੱਗੋਂ ਕਹਿੰਦੇ, ਮਾਹੌਲ ਤੋਂ ਕੀ ਭਾਵ ਹੈ? ਕਹਿੰਦੇ, ਮਾਹੌਲ ਤੋਂ ਇਹ ਭਾਵ ਆ ਕਿ ਹਮਲਾ ਹੋਣਾ ਹੈ, ਫੌਜ ਨੇ ਘੇਰਾ ਪਾ ਲੈਣਾ ਤੇ ਫਿਰ ਜੰਗ ਲੱਗਣੀ ਹੈ। ਤੇ ਮੇਰੇ ਮਾਤਾ ਜੀ ਕਹਿਣ ਲੱਗੇ ਵੀ ਅਸੀਂ ਤਾਂ ਚਲੇ ਜਾਈਏ ਤੇ ਤੁਸੀਂ? ਤੇ ਬੜਾ ਦੋ ਟੁਕ ਜਵਾਬ ਦਿੱਤਾ, ਕਹਿੰਦੇ ਅਸੀਂ ਸ਼ਹੀਦ ਹੋਣਾ। ਜਦੋਂ ਉਹਨਾਂ ਨੇ ਬੜੇ ਸਰਲ ਜਿਹੇ ਸ਼ਬਦਾਂ ਨਾਲ ਇਹ ਗੱਲ ਕਹਿ ਦਿੱਤੀ, ਅਸੀਂ ਸ਼ਹੀਦ ਹੋਣਾ, ਤੇ ਮੇਰੇ ਮਾਤਾ ਜੀ ਭਾਵੁਕ ਹੋ ਗਏ। ਕਹਿੰਦੇ, ਭਾਵੁਕ ਹੋਣ ਦਾ ਸਮਾਂ ਨਹੀਂ, ਇਹ ਨਹੀਂ ਕਿ ਕੋਈ ਕਮਜ਼ੋਰੀ ਵਿਖਾਤੀ ਜਾਂ ਕੋਈ ਪਰਿਵਾਰ ਨੂੰ ਵੇਖ ਕੇ ਇਮੋਸ਼ਨਲ ਹੋ ਗਏ। ਕਹਿੰਦੇ, ਭਾਵੁਕ ਹੋਣ ਦਾ ਸਮਾਂ ਨਹੀਂ ਹੈ, ਮੇਰੀ ਗੱਲ ਧਿਆਨ ਨਾਲ ਸੁਣੋ, ਮੇਰੇ ਬੱਚਿਆਂ ਨੂੰ ਵੱਧ ਤੋਂ ਵੱਧ ਉੱਚੀ ਤੇ ਸੁੱਚੀ ਸਿੱਖਿਆ ਪੜ੍ਹਾਉਣੀ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈ ਬੇਟੀਆਂ ਨੂੰ ਪੜ੍ਹਾਉਣਾ। ਕੁਝ ਥੋੜਾ ਜਿਹਾ ਲੈਣ ਦੇਣ ਕਰਨ ਵਾਲਾ ਸੀ, ਬਾਬਾ ਜੀ ਤੋਂ ਪੈਸੇ ਲਏ ਸੀ, ਵਾਪਸ ਕਰਨੇ ਨੇ। ਜਦੋਂ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਲਾ ਕੇ ਫਤਿਹ ਬੁਲਾਉਣ ਲੱਗੇ ਤੇ ਮੇਰੀ ਮੈਂ ਚੋਲੇ ਦੀ ਕੰਨੀ ਫੜ ਲਈ। ਮੈਂ ਕਿਹਾ, ਪਿਤਾ ਜੀ, ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਪੜ੍ਹਨਾ। ਮੈਨੂੰ ਕਹਿੰਦੇ, ਜਾਓ। ਸਾਨੂੰ ਦੋਵਾਂ ਨੂੰ ਗੋਡੀ 'ਚ ਗੋਦੀ 'ਚ ਬਿਠਾ ਲਿਆ, ਮੇਰੀ ਭੈਣ ਨੂੰ ਤੇ ਮੈਨੂੰ, ਬੜਾ ਪਿਆਰ ਕੀਤਾ। ਤੇ ਮੈਂ ਚੋਲੇ ਦੀ ਕੰਨੀ ਫੜ ਲਈ, ਮੈਂ ਕਿਹਾ, ਮੈਂ ਨਹੀਂ ਜਾਣਾ। ਕਹਿੰਦੇ, ਨਹੀਂ। ਮੇਰੀ ਬਾਂਹ ਚੋਲਾ ਛੁਡਾ ਕੇ ਮੇਰੇ ਹੱਥ 'ਚੋਂ ਮੇਰੇ ਦਾਦੀ ਜੀ ਨੂੰ ਫੜਾ ਦਿੱਤੀ ਤੇ ਮੇਰੇ ਮਾਤਾ ਜੀ ਨੇ ਇਨਕਾਰ ਕਰ ਦਿੱਤਾ। ਕਹਿੰਦੇ, ਮੈਂ ਤੁਹਾਨੂੰ ਇਸ ਹਾਲਾਤ ਵਿੱਚ ਛੱਡ ਕੇ ਨਹੀਂ ਜਾਣਾ। ਕਹਿੰਦੇ, ਨਹੀਂ ਜਾਣਾ ਤੇ ਤੁਹਾਡਾ ਰੱਬ ਰਾਖਾ। ਜੇ ਸੰਤ ਕਰਤਾਰ ਸਿੰਘ khalsa ਦੇ ਪਰਿਵਾਰ ਦੀ ਜੜ ਗੁਰੂ ਰਾਮਦਾਸ ਨੇ ਲਾਉਣੀ ਹੋਈ ਤਾਂ ਤੁਸੀਂ ਬਚ ਜਾਓਗੇ, ਪਰ ਇਹ ਨਾ ਸੋਚਿਓ ਕਿ ਮੈਂ ਤੁਹਾਡੇ ਕੋਲੇ ਬੈਠਾ ਰਹੂੰਗਾ ਜਾਂ ਮੈਂ ਤੁਹਾਨੂੰ ਆਪਣੇ ਨਾਲ ਲੈ ਜਾਊਂਗਾ। ਤੁਸੀਂ ਜਿੱਥੇ ਬਾਕੀ ਬੀਬੀਆਂ ਬੈਠੀਆਂ ਉੱਥੇ ਚਲੀਆਂ ਜਾਓ। ਦੋ ਟੁਕ ਜਵਾਬ ਦਿੱਤਾ।